Hello everyone, welcome back to our channel. I hope you guys are absolutely fine. ਇੱਕ ਨਵੇਂ ਬਲੌਗ ਦੇ ਵਿੱਚ ਤੁਹਾਡਾ ਫਿਰ ਤੋਂ welcome ਕਰਦੇ ਹਾਂ। ਸਵੇਰ ਦਾ ਮੌਸਮ ਹੈ, ਠੰਡ ਹੈ, ਇਸ ਲਈ ਮੈਂ ਲੋਈ ਲੈ ਕੇ ਆਇਆ ਸੀ ਉੱਪਰ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਅਸੀਂ ਇੱਕ ਮੈਰਿਜ ਅਟੈਂਡ ਕਰਨ ਜਾ ਰਹੇ ਹਾਂ ਥੋੜ੍ਹੇ ਕੁ ਦਿਨਾਂ ਦੇ ਵਿੱਚ, ਤੇ ਉਹਦੀਆਂ ਹੀ ਤਿਆਰੀਆਂ ਚੱਲ ਰਹੀਆਂ ਨੇ। ਅੱਜ ਵੀ ਮੈਨੂੰ ਬਰਨਾਲੇ ਜਾਣਾ ਪੈ ਰਿਹਾ। ਬਰਨਾਲੇ ਸਕੂਲ ਦੇ ਕੰਮ ਨੇ, ਉਸ ਕੰਮ ਤੋਂ ਹੀ ਜਾਈਦਾ ਤੇ ਨਾਲ ਆਪਦੇ ਕੰਮ ਕਰ ਆਈਦੇ ਨੇ। ਅੱਜ ਬਰਨਾਲੇ ਜਾਵਾਂਗੇ ਤੇ ਨਾਲੇ ਜਿਹੜੇ ਮੇਰੇ ਇੱਕ ਦੋ ਕੰਮ ਨੇ ਉਹ ਕਰਕੇ ਆਵਾਂਗੇ। ਬਾਕੀ ਜਿਵੇਂ ਦਾ ਡੇ ਰਹੇਗਾ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਹਾਂਜੀ, ਮੈਂ ਬਰਨਾਲੇ ਪਹੁੰਚ ਗਿਆ। ਸਕੂਲ ਦੇ ਕੰਮ ਅਸੀਂ ਕਰਤੇ ਆ। ਮੇਰੇ ਨਾਲ ਲਖਵੀਰ ਤੇ ਸਤੀਸ਼ ਸਰ ਆਏ ਨੇ ਅੱਜ ਵੀ, ਤੇ ਬਸ ਥੋੜ੍ਹੇ ਕੁ ਟਾਈਮ ਤੱਕ ਅਸੀਂ ਫ੍ਰੀ ਹੁੰਨੇ ਆ, ਫਿਰ ਮੈਂ ਆਪਦੇ ਕੰਮ ਕਰਨੇ ਨੇ। ਜਿਵੇਂ ਇੱਕ ਤਾਂ ਕੋਟ ਪੈਂਟ ਡਰਾਈ ਕਲੀਨ ਕਰਾਉਣ ਦਿੱਤਾ ਸੀ, ਉਹ ਫੜ ਕੇ ਲੈ ਕੇ ਜਾਣਾ, ਤੇ ਇੱਕ ਦੋ ਕੰਮ ਹੋਰ ਨੇ ਉਹ ਕਰਨੇ ਨੇ। ਜੇ ਅੱਜ ਹੋ ਸਕਿਆ ਤਾਂ ਗੱਡੀ ਵੀ ਧੋਣੀ ਆ, ਬਹੁਤ ਬੁਰਾ ਹਾਲ ਹੋਇਆ ਪਿਆ ਇਹਦਾ। ਕਲੀਨ ਕਰਨ ਵਾਲਿਆਂ ਦਾ ਪਤਾ ਕਰ ਲਿਆ, ਉਹਨਾਂ ਨੇ ਆਪਣੇ ਕੱਪੜੇ ਡਰਾਈ ਕਲੀਨ ਕਰਤੇ ਆ। ਹੁਣ ਫੜਨ ਚੱਲਦੇ ਆ। ਤੇ ਆਹ ਸਤੀਸ਼ ਸਰ ਤੇ ਲਖਵੀਰ ਸਰ ਜੀ ਅੱਜ ਮੇਰੇ ਨਾਲ ਆਏ ਨੇ। ਹਾਂਜੀ, ਦੁਕਾਨ ਤੇ ਪਹੁੰਚ ਗਏ। ਆਹ ਦੁਕਾਨ ਆ ਸ਼ਿੰਗਾਰ, ਜਿਹੜਾ ਹੈਗਾ ਡਰਾਇਰ ਤੇ ਡਰਾਈ ਕਲੀਨਰ ਵਾਲਾ। ਲਓ ਜੀ, ਕੋਟ ਪੈਂਟ ਡਰਾਈ ਕਲੀਨ ਹੋ ਗਿਆ, ਮਿਲ ਗਿਆ। ਰੁਪਿਆ ਪੰਜ ਸੌ ਲੱਗ ਗਿਆ। ਸੋ ਅਗਰ ਕੋਟ ਪੈਂਟ ਬਾਸਕਟ ਸਾਰਾ, ਮਤਲਬ ਥ੍ਰੀ ਪੀਸ ਜਿਹੜਾ ਹੈਗਾ, ਕਿਸੇ ਨੇ ਡਰਾਈ ਕਲੀਨ ਕਰਾਉਣਾ, ਪੰਜ ਸੌ ਰੁਪਇਆ ਲੈਂਦੇ ਨੇ। ਇਹ ਲਖਵੀਰ ਸਰ ਜੀ ਕਹਿੰਦੇ ਸਾਡੇ ਤਪੇ ਚਾਰ ਸੌ ਰੁਪਇਆ ਲੈਂਦੇ ਨੇ। ਐਦਾਂ ਹੀ ਆ, ਦੋ ਸੌ ਚਾਰ ਸੌ ਲੈਂਦੇ ਹੋਣਗੇ,
ਦੋ ਸੌ ਕੱਲੀ ਪੈਂਟ ਦਾ।
ਦੋ ਸੌ। ਲਓ ਜੀ, ਇੱਕ ਲੈਣੀ ਸੀ ਦਵਾਈ ਇਧਰੋਂ ਦੁਕਾਨ ਤੋਂ, ਇਹ ਆਪਾਂ ਲੈ ਲਈ ਆ ਤੇ ਹੁਣ ਚੱਲਦੇ ਆ। ਲਖਵੀਰ ਨੂੰ ਕਿੱਧਰ ਭਜਾਤਾ?
ਉੱਥੋਂ ਕੋਈ ਸਮਾਨ ਲੈਣਾ ਕਹਿੰਦਾ, ਅੱਗੇ ਚੱਲ ਕੇ ਸਮਾਨ ਲੈਣਾ ਆ ਗਿਆ ਬਈ, ਮਜਬੂਰੀ ਆ।
ਅੱਛਾ, ਲਖਵੀਰ ਸਰ ਲੈਣ ਗਏ ਨੇ ਸਮਾਨ, ਦੇਖਦੇ ਆ ਕਿੱਧਰ ਜੀ ਨੂੰ ਲੰਘੇ।
ਕੀ ਹੋ ਗਿਆ?
ਕੀ ਲੈ ਕੇ ਆਂਦਾ?
ਓਏ ਪਰਫਿਊਮ ਪੁੱਛਣਾ ਸੀ ਕਿ ਇੱਧਰ ਮਿਲਿਆ ਨਹੀਂ ਗਿਆ।
ਲਓ ਜੀ, ਹੁਣ ਖਾਧੇ ਜਾ ਰਹੇ ਨੇ ਕੁਲਚੇ। ਅੱਜ ਫਾਈਨਲੀ ਲਖਵੀਰ ਨੇ ਪਾਰਟੀ ਕਰ ਹੀ ਦਿੱਤੀ।
ਨਹੀਂ ਨਹੀਂ।
ਆ ਬਾਈ ਵੀ ਹੱਸ ਪਿਆ ਵੀ ਯਾਰ ਇੰਨਾ ਕੰਜੂਸ ਬੰਦਾ,
ਨਾ ਨਾ, ਇਸੇ ਨੇ।
ਕਿੰਨੇ ਦਿਨ ਆਉਂਦਾ ਰਿਹਾ ਨਾਲ, ਇੱਕ ਦਿਨ ਵੀ ਨਹੀਂ ਪਾਰਟੀ ਕੀਤੀ। ਚਲੋ ਫਾਈਨਲੀ ਇਹਨੇ ਪਾਰਟੀ ਕੀਤੀ ਆ, ਖਾਂਦੇ ਆ।
ਪਾਰਟੀ ਹੈਗੀ ਹੈ ਜੀ ਅੰਮ੍ਰਿਤਪਾਲ ਸਰ ਦੀ ਅੱਜ, ਇਹਨਾਂ ਨੇ ਹੀ ਰੋਕਿਆ ਸਾਨੂੰ।
ਮੈਂ ਤਾਂ ਕੋਈ ਨਹੀਂ ਰੋਕਿਆ ਯਾਰ, ਤੇਰੇ ਵੱਲੋਂ ਪਾਰਟੀ ਆ। ਹਾਂਜੀ, ਖਾਣ ਪੀਣ ਕਰਨ ਤੋਂ ਬਾਅਦ ਲਖਵੀਰ ਸਰ ਬਰਨਾਲੇ ਤੋਂ ਹੀ ਆਪਣੇ ਪਿੰਡ ਵੱਲ ਨੂੰ ਚਲੇ ਗਏ ਸੀ। ਬੱਸ ਸਟੈਂਡ ਤੋਂ ਹੀ ਬੱਸ ਮਿਲ ਗਈ ਸੀ ਉਹਨਾਂ ਨੂੰ, ਤੇ ਸਤੀਸ਼ ਸਰ ਨੂੰ ਮੈਂ ਹੁਣ ਛੱਡਿਆ ਇੱਥੇ ਪੱਖੋ ਕਲਾਂ। ਹੁਣ ਮੈਂ ਜਾ ਰਿਹਾ ਪਿੰਡ। ਟਾਈਮ ਵੈਸੇ ਬਹੁਤ ਜ਼ਿਆਦਾ ਲੱਗ ਗਿਆ ਅੱਜ ਵੀ, ਥੋੜ੍ਹਾ ਹੀ ਬਚਿਆ ਟਾਈਮ ਮੇਰੇ ਕੋਲੇ। ਹੁਣ ਜਾ ਕੇ ਟਿਊਸ਼ਨਸ ਵੀ ਲਗਾਉਣੀਆਂ ਨੇ, ਬਾਕੀ ਜਿਹੜੀ ਵਿਆਹ ਦੀ ਤਿਆਰੀ ਹੈ ਉਹ ਕਰਾਂਗੇ। ਤੇ ਵੀਰਪਾਲ ਹੋਣੀਆਂ ਵਿਆਹ ਦੀ ਤਿਆਰੀ ਕਿਵੇਂ ਕਰ ਰਹੀਆਂ ਨੇ ਉਹ ਆਪਾਂ ਘਰੇ ਜਾ ਕੇ ਦੇਖਦੇ ਹਾਂ ਤੇ ਤੁਹਾਨੂੰ ਵੀ ਦਿਖਾਉਂਦੇ ਹਾਂ। ਲਓ ਜੀ, ਹੁਣ ਫ੍ਰੀ ਹੋਏ ਆ ਟਿਊਸ਼ਨ ਟਾਸ਼ਨ ਪੜ੍ਹਾ ਕੇ। ਹੁਣ ਪਸ਼ੂਆਂ ਵਾਸਤੇ ਉਧਰੋਂ ਅਚਾਰ ਕੱਢਣਾ, ਤੇ ਅੱਜ ਗੱਡੀ ਧੋਤੀ ਨਹੀਂ ਗਈ, ਕੱਲ੍ਹ ਨੂੰ ਧੋਵਾਂਗੇ।
ਅਚਾਰ ਕੱਢਦੇ ਹਾਂ ਪਹਿਲਾਂ। ਹਾਂਜੀ, ਅੱਜ ਹੈਗਾ ਨੈਕਸਟ ਡੇ। ਕੱਲ੍ਹ ਤਾਂ ਗੱਡੀ ਧਵਾਉਣ ਦਾ ਟਾਈਮ ਨਹੀਂ ਲੱਗਿਆ, ਪਰ ਅੱਜ ਅਸੀਂ ਗੱਡੀ ਧਵਾ ਕੇ ਲਿਆਉਣੇ ਆ। ਇੱਥੇ ਪਿੰਡ ਹੀ, ਇੱਥੇ ਕਿਤੇ ਜਾਵਾਂਗੇ ਗਰਾਜ 'ਚ ਅਤੇ ਉੱਥੇ ਧਵਾ ਲਿਆਵਾਂਗੇ। ਘਰੇ ਤਾਂ ਧਵਾਉਣ ਦਾ ਧੋਣ ਦਾ ਟਾਈਮ ਨਹੀਂ ਲੱਗ ਰਿਹਾ। ਮੇਰੇ ਨਾਲ ਜਾ ਰਿਹਾ ਪ੍ਰਤੀਕ। ਚੱਲ ਵੀ ਪ੍ਰਤੀਕ, ਆ ਜਾ। ਅਤੇ ਵਿਆਹ ਦੀਆਂ ਤਿਆਰੀਆਂ ਬਾਕੀ ਚੱਲੀ ਜਾਂਦੀਆਂ ਨੇ, ਪਰ ਅੱਜ ਥੋੜ੍ਹਾ ਜਿਹਾ ਪ੍ਰਤੀਕ ਬਿਮਾਰ ਹੈ, ਇਹਨੂੰ ਵੀ ਦਵਾਈ ਦਵੂਈ ਦੇਣੀ ਹੈ ਚੰਗੀ ਤਰ੍ਹਾਂ। ਜੇ ਸੈੱਟ ਹੋ ਗਿਆ ਫੇਰ ਹੀ ਵਿਆਹ ਦਾ ਆਨੰਦ ਮਾਣਾਂਗੇ। ਮੈਨੂੰ ਵੈਸੇ ਐਵੇਂ ਸੀ ਕਿ ਕਾਰ ਆਪਾਂ ਘਰੇ ਹੀ ਧੋਈਏ, ਕਿਉਂਕਿ ਚੰਗੀ ਤਰ੍ਹਾਂ ਧੋਤੀ ਜਾਂਦੀ ਹੈ ਮੈਨੂੰ ਲੱਗਦਾ ਇਹ, ਪਰ ਘਰੇ ਟਾਈਮ ਹੀ ਨਹੀਂ ਮਿਲ ਪਾ ਰਿਹਾ। ਇਸ ਲਈ ਹੁਣ ਅੱਜ ਉੱਥੇ ਜਿੱਥੇ ਉਹ ਸ਼ਾਵਰ ਜਿਹੇ ਲੱਗੇ ਹੁੰਦੇ ਨੇ ਗਰਾਜਾਂ ਦੇ ਵਿੱਚ, ਉੱਥੇ ਜਾ ਰਹੇ ਹਾਂ ਅਤੇ ਉੱਥੇ ਕਰਵਾਉਂਦੇ ਹਾਂ। ਦੇਖਦੇ ਹਾਂ ਕਿੰਨਾ ਕੁ ਟਾਈਮ ਲੱਗੂਗਾ। ਉਦੋਂ ਜੇ ਜ਼ਿਆਦਾ ਟਾਈਮ ਲੱਗਿਆ ਤਾਂ ਹੋਰ ਵੀ ਕੰਮ ਜਿਹੇ ਨੇ ਵਿੱਚ ਦੀ, ਉਹ ਕਰ ਆਵਾਂਗੇ ਘਰੇ ਜਾ ਕੇ, ਅਤੇ ਜੇ ਘੱਟ ਟਾਈਮ ਲੱਗਿਆ ਤਾਂ ਉੱਥੇ ਹੀ ਬੈਠ ਜਾਂਗੇ ਮੈਂ ਅਤੇ ਪ੍ਰਤੀਕ। ਲਓ ਜੀ, ਫਾਈਨਲੀ ਪਹੁੰਚ ਗਏ ਹਾਂ ਕਾਰ ਵਾਸ਼ ਸਟੇਸ਼ਨ 'ਤੇ, ਅਤੇ ਇੱਕ ਗੱਡੀ ਮੂਹਰੇ ਖੜ੍ਹੀ ਆ, ਪੰਜ ਦਸ ਮਿੰਟ ਲੱਗਣਗੇ, ਫਿਰ ਆਪਣੀ ਗੱਡੀ ਵਾਸ਼ ਹੋ ਜਾਣੀ ਆ। ਲਓ ਜੀ, ਗੱਡੀ ਆਪਾਂ ਧਵਾ ਲੈਂਦੀ ਅਤੇ ਹੁਣ ਵੀਰਪਾਲ ਨੂੰ ਲੈਣ ਚੱਲਦੇ ਹਾਂ। ਆਉਂਦੇ ਹੋਏ ਉਹਨੂੰ ਆਪਾਂ ਪਾਰਲਰ 'ਤੇ ਛੱਡ ਕੇ ਆਏ ਸੀ। ਗੱਡੀ ਧਵਾ ਤਾਂ ਲਈ, ਲਿਬੜ ਵੀ ਜਲਦੀ ਜਾਊਗੀ ਕਿਉਂਕਿ ਰਸਤੇ ਦੇ ਵਿੱਚ ਬਹੁਤ ਜ਼ਿਆਦਾ ਧੂੜ ਮਿੱਟੀ ਹੈ। ਚਲੋ ਫਿਲਹਾਲ ਚੱਲਦੇ ਹਾਂ ਅਤੇ ਵੀਰਪਾਲ ਨੂੰ ਉੱਥੋਂ ਪਿਕ ਕਰਦੇ ਹਾਂ, ਫਿਰ ਚੱਲਦੇ ਹਾਂ ਘਰੇ ਅਤੇ ਬਾਕੀ ਦੀਆਂ ਤਿਆਰੀਆਂ ਕਰਦੇ ਹਾਂ ਸ਼ੁਰੂ। ਕੱਲ੍ਹ ਨੂੰ ਜਾਣਾ ਵਿਆਹ 'ਤੇ। ਪ੍ਰਤੀਕ, ਸੋਹਣੀ ਬਣ ਗਈ ਗੱਡੀ। ਲਓ ਜੀ, ਵੀਰਪਾਲ ਨੂੰ ਪਿਕ ਕਰ ਲਿਆ। ਫਾਈਨਲੀ ਹੁਣ ਜਾ ਰਹੇ ਹਾਂ ਘਰੇ। ਘਰ ਜਾ ਕੇ ਮਿਲਦੇ ਹਾਂ ਤੁਹਾਨੂੰ। ਹਾਂਜੀ, ਸਾਰੇ ਕੱਪੜੇ ਵਗੈਰਾ ਪ੍ਰੈਸ ਕਰਕੇ ਸੂਟ ਕੇਸ ਦੇ ਵਿੱਚ ਰੱਖ ਦਿੱਤੇ ਗਏ ਨੇ। ਤਿਆਰੀ ਪੂਰੀ ਫੁੱਲ ਹੈ, ਪਰ ਮੌਸਮ ਖਰਾਬ ਹੋਈ ਜਾਂਦਾ, ਕੱਲ੍ਹ ਨੂੰ ਮੀਂਹ ਵੀ ਦੱਸਿਆ ਗਿਆ, ਸੋ ਅਸੀਂ ਮੀਂਹ ਦੇ ਵਿੱਚ ਵਿਆਹ ਦੇਖਣ ਜਾਵਾਂਗੇ। ਬਾਏ ਦਾ ਵੇ, ਵੀਰਪਾਲ ਗਈ ਹੋਈ ਆ ਮਹਿੰਦੀ ਲਗਵਾਉਣ ਵਾਸਤੇ ਅਤੇ ਮੈਂ ਆਪਦੀ ਵਾਲਾਂ ਦੀ ਕਟਿੰਗ ਕਰਾ ਕੇ ਲਿਆਉਣੀ ਹੈ। ਮੇਰਾ ਬਸ ਇਹੀ ਇੱਕ ਕੰਮ ਰਹਿ ਗਿਆ, ਅਤੇ ਚੱਲਦੇ ਹਾਂ, ਕਟਿੰਗ ਕਰਾ ਕੇ ਲਿਆਉਂਦੇ ਹਾਂ ਅਤੇ ਫ੍ਰੀ ਹੋ ਜਾਂਗੇ ਫਿਰ ਆ ਕੇ, ਫਿਰ ਕੱਲ੍ਹ ਨੂੰ ਚੱਲਾਂਗੇ ਵਿਆਹ 'ਤੇ। ਪਿਛਲੀ ਵਾਰ ਵੀ ਐਵੇਂ ਹੋਇਆ ਸੀ, ਗੱਡੀ ਜਿਵੇਂ ਅੱਜ ਧਵਾਈ ਹੈ, ਕੱਲ੍ਹ ਨੂੰ ਜਾਣਾ ਸੀ, ਕੱਲ੍ਹ ਨੂੰ ਹੀ ਮੀਂਹ ਪੈ ਗਿਆ। ਸੇਮ ਹੀ ਅੱਜ ਹੋ ਰਿਹਾ। ਅੱਜ ਗੱਡੀ ਧਵਾ ਕੇ ਲਿਆਂਦੀ ਹੈ, ਕੱਲ੍ਹ ਨੂੰ ਮੀਂਹ ਹੈ ਅਤੇ ਕੱਲ੍ਹ ਨੂੰ ਹੀ ਜਾਣਾ, ਸੋ ਗੱਡੀ ਦਾ ਫਿਰ ਸੱਤਿਆਨਾਸ਼ ਵੱਜ ਜਾਣਾ। ਵਾਲਾਂ ਦੀ ਕਟਿੰਗ ਹੋ ਗਈ ਡਨ, ਹੁਣ ਘਰੇ ਜਾ ਕੇ ਨਹਾਉਂਦੇ ਹਾਂ ਅਤੇ ਬਾਕੀ ਦਾ ਸਮਾਨ ਪੈਕ ਕਰਦੇ ਹਾਂ। ਵੀਰਪਾਲ ਹੋਣੀਆਂ ਵੀ ਮਹਿੰਦੀ ਮੁੰਦੀ ਲਵਾ ਕੇ ਆ ਗਈਆਂ ਹੋਣਗੀਆਂ, ਦੇਖਦੇ ਹਾਂ ਜਾ ਕੇ।
ਹਾਂਜੀ, ਅਸੀਂ ਮਹਿੰਦੀ ਲਗਵਾ ਲਿਆ ਏ ਤੇ ਕਾਫੀ ਲੇਟ ਹੋ ਗਏ ਸੀ, ਦੋ ਢਾਈ ਘੰਟੇ ਲੱਗ ਗਏ ਤਕਰੀਬਨ ਮਹਿੰਦੀ ਲਵਾਉਣ ਤੇ ਸਾਨੂੰ। ਤੇ ਬਸ ਬਾਕੀ ਤਿਆਰੀ ਅਸੀਂ ਕਰ ਰਹੇ ਹਾਂ, ਕਰ ਲਈ ਹੈ ਮਤਲਬ। ਤੇ ਹੁਣ ਬਸ ਫਾਈਨਲੀ ਕੱਲ ਅਸੀਂ ਵਿਆਹ ਜਾ ਰਹੇ ਹਾਂ। ਤੇ ਵਲੌਗ ਦਾ ਇੱਥੇ ਹੀ ਐਂਡ ਕਰਦੇ ਹਾਂ, ਕੱਲ ਮਿਲਦੇ ਹਾਂ। Take care, bye bye, see you.